ਰਾਜਪੁਰਾ ਦੇ ਸਵਰਗਧਾਮ ਜਿਹੜਾ ਵਰਿੱਧ ਆਸ਼ਰਮ ਦੇ ਨੇੜੇ ਹੈਗਾ, ਉੱਥੇ ਪਹੁੰਚੇ ਹੈ ਤੇ ਜਦ ਫੋਨ ਤੇ ਅਸੀਂ ਗੱਲ ਕੀਤੀ ਤਾਂ ਬੜੀ ਹੈਰਾਨੀਜਨਕ ਜਿਹੜੀ ਗੱਲ ਸਾਹਮਣੇ ਆਈ। ਘਰ ਦੇ ਸੀਗੇ ਜਿਹੜੇ ਫੁੱਲ ਚੁੱਕਣ ਆਏ ਸੀਗੇ, ਉਹ ਬੜੇ ਹੈਰਾਨ ਹੋ ਗਏ ਤੇ ਜਦ ਉਹਨਾਂ ਨੇ ਸਾਨੂੰ ਗੱਲ ਦੱਸੀ ਤਾਂ ਅਸੀਂ ਵੀ ਬੜੇ ਹੈਰਾਨ ਹੋ ਗਏ ਸੀਗੇ। ਪਰ ਇਹ ਆਖਰੀ ਦਰਬਾਰ ਹੈ, ਜੇ ਇੱਥੇ ਵੀ ਇਹੋ ਜਿਹਾ ਹਾਲ ਹੋਏ ਤਾਂ ਫਿਰ ਕਿਹਨੂੰ ਕਵਾਂਗੇ?
ਕਿਉਂਕਿ ਜੇ ਇਦਾਂ ਹੁੰਦਾ ਰਿਹਾ ਤਾਂ ਅਸੀਂ ਸਾਡੀ ਆਸਥਾ, ਸਾਡੀ ਸ਼ਰਧਾ, ਸਾਡੀ ਭਾਵਨਾ ਕਿੱਥੇ ਖੜੇਗੀ? ਇਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ?
ਜੀ ਘਰੋਂ ਜਾਵੇ ਦੁੱਖ ਤਾਂ ਹੁੰਦਾ ਹੀ ਹੈ ਜੀ, ਅੱਧੇ ਤੋਂ ਜ਼ਿਆਦਾ ਸੀਵਾ ਖਤਮ ਕੀਤਾ ਵਾ।
ਕਹਿੰਦੇ ਨੇ ਜਿਹੜੀ ਚੀਜ਼ 'ਚ ਰਾਜਨੀਤੀ ਵੜ ਜੇ ਨਾ, ਉਹ ਚੀਜ਼ ਦਾ ਬੇੜਾ ਗਰਕ ਹੁੰਦਾ ਹੀ ਹੈ। ਉਹ ਆਪਾਂ ਹੁਣ ਸਾਰੇ ਸ਼ਹਿਰ ਦੇ ਸਾਹਮਣੇ ਹੀ ਹੈ ਜੋ ਵੀ।
ਪਰ ਜਿਹੜੀ ਅੱਜ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਨਵੀਂ ਮੈਨੇਜਮੈਂਟ ਨੇ ਹਾਲੇ 4 ਦਿਨ ਉਹਨਾਂ ਦੇ ਘਰ ਵਿਆਹ ਹੈਗਾ, ਰੋਸ਼ਨ ਬਜਾਜ ਜੀ ਦੇ ਘਰ, ਸਾਡੇ ਪ੍ਰਧਾਨ ਜੀ ਦੇ ਘਰ, ਉਹ ਹਾਲੇ ਆਏ ਨਹੀਂ ਇੱਥੇ।
ਜਿਹੜੇ ਬੰਦੇ ਨੂੰ ਤੁਸੀਂ ਕਹਿ ਕੇ ਵੀ ਹਟਾ ਤੇ ਹੈ, ਕਿਆ ਉਹਨੂੰ ਹਟਾਉਣ ਦੇ ਨਾਲ ਇਹਨਾਂ ਪਰਿਵਾਰਾਂ ਦਾ ਦੁੱਖ ਖਤਮ ਹੋ ਜਾਏਗਾ?
ਨਹੀਂ ਹੋ ਸਕਦਾ।
ਐਮਐਲਏ ਆਂਦੇ ਗਏ ਆ, ਜਾਂਦੇ ਗਏ ਆ, ਪਰ ਅਜਿਹੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਵਿੱਚ ਅਸੀਂ ਕਦੇ ਦਖਲਅੰਦਾਜ਼ੀ ਨਹੀਂ ਸੀ ਦੇਖੀ। ਮੈਂ ਸਹੀ ਮਾਇਨਿਆਂ 'ਚ ਕਹਿ ਸਕਦਾ ਵਾਕਈ ਮਤਲਬ ਕਹਿੰਦਾ ਵੀ ਇਹਨੂੰ ਬਦਲਾਅ ਹੀ ਹੈ ਇਹ, ਕਿਉਂਕਿ ਪਹਿਲਾਂ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ ਇੰਨੀਆਂ ਜਿਹੀਆਂ ਗੱਲਾਂ। ਮੈਂ ਕੱਲ੍ਹ ਉਰੇ ਜਿਹੜੇ ਬੰਦੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕਾਰਨ ਕੀ ਹੈਗਾ? ਕਹਿੰਦੇ ਵੀ ਸਾਨੂੰ ਇਹ ਪ੍ਰੈਸ਼ਰ ਆ ਕਿ ਫਲਾਣੀ ਥਾਂ ਤੋਂ ਲੱਕੜ ਲਿਆ ਕਰੋ, ਫਲਾਣੀ ਥਾਂ ਤੋਂ ਲੱਕੜ ਲਿਆ ਕਰੋ। ਉਹ ਹੱਦ ਹੋ ਗਈ, ਅਸੀਂ ਇੱਥੇ ਤੱਕ ਡਿੱਗ ਗਏ।
नहीं जी, आज नहीं पी रखी बाबू जी, कल पी रखी थी।
ਪੀਤੀ ਹੋਈ ਸੀ?
हाँ जी।
ਬਦਸ਼ਗਨੀ ਗੱਲ ਹੈ ਇਹ, ਮੈਂ ਤੁਹਾਨੂੰ ਦੱਸਾਂ, ਬਦਸ਼ਗਨੀ ਗੱਲ ਹੈ ਇਹ ਜਿਹੜੀ ਇਹ ਅੱਜ ਵਾਪਰੀ ਹੈਗੀ ਆ। ਕੀ ਕਹਿਣਗੇ ਕਿ ਸਾਡਾ ਜਿਹੜੇ ਹੈਗੇ ਜੀ, ਸਾਡੀ ਮਾਤਾ ਦੇ ਆ, ਸਾਡੇ ਕਿਸੇ ਦੇ ਬਜ਼ੁਰਗ ਦੇ, ਸਾਡੇ ਜਿਹੜੇ ਫੁੱਲ ਆ ਉਹ ਚੋਰੀ ਹੋ ਗਏ ਉਹ।
ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਰਾਜਪੁਰਾ ਦੇ ਸਵਰਗਧਾਮ ਜਿਹੜਾ ਵਰਿੱਧ ਆਸ਼ਰਮ ਦੇ ਨੇੜੇ ਹੈਗਾ, ਉੱਥੇ ਪਹੁੰਚੇ ਹੈ। ਇੱਥੇ ਇੱਕ ਸਾਨੂੰ ਫੋਨ ਆਂਦਾ ਹੈ ਤੇ ਜਦ ਫੋਨ ਤੇ ਅਸੀਂ ਗੱਲ ਕੀਤੀ ਤਾਂ ਬੜੀ ਹੈਰਾਨੀਜਨਕ ਜਿਹੜੀ ਗੱਲ ਸਾਹਮਣੇ ਆਈ। ਇੱਥੇ ਕੱਲ ਦੋ ਜਿਹੜੇ ਸ਼ਵ ਹੈਗੇ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਅੱਜ ਜਦ ਉਹਨਾਂ ਦੇ ਫੁੱਲ ਚੁੱਗਣ ਆਏ ਤਾਂ ਇੱਥੇ ਜਿਹੜਾ ਹਾਲ ਉਹਨਾਂ ਨੇ ਦੇਖਿਆ ਤਾਂ ਉਹਦੇ ਨਾਲ ਜਿਹੜੇ ਘਰ ਦੇ ਸੀਗੇ ਜਿਹੜੇ ਫੁੱਲ ਚੁੱਗਣ ਆਏ ਸੀਗੇ, ਉਹ ਬੜੇ ਹੈਰਾਨ ਹੋ ਗਏ ਤੇ ਜਦ ਉਹਨਾਂ ਨੇ ਸਾਨੂੰ ਗੱਲ ਦੱਸੀ ਤਾਂ ਅਸੀਂ ਵੀ ਬੜੇ ਹੈਰਾਨ ਹੋ ਗਏ ਸੀਗੇ। ਇਹ ਆਖਰੀ ਦਰ ਹੈਗਾ। ਚਲੋ ਸ਼ਹਿਰ 'ਚ ਕਿਆ ਹੋ ਰਿਹਾ, ਕਿਆ ਨਹੀਂ ਹੋ ਰਿਹਾ, ਕਿ ਵੀ ਰੋਜ਼ ਦੀਆਂ ਚੋਰੀ ਚਕੈਰੀਆਂ, ਛੀਨਾ ਝਪਟੀ ਦੀ ਜਿਹੜੀ ਵਾਰਦਾਤਾਂ ਦੀਆਂ ਖਬਰਾਂ ਆਉਂਦੀਆਂ, ਉਹ ਇੱਕ ਅਲੱਗ ਪਾਸੇ ਹੈ, ਪਰ ਇਹ ਆਖਰੀ ਦਰਬਾਰ ਹੈ, ਜੇ ਇੱਥੇ ਵੀ ਇਹੋ ਜਿਹਾ ਹਾਲ ਹੋਏ ਤਾਂ ਫਿਰ ਕਿਹਨੂੰ ਕਵਾਂਗੇ ਅਸੀਂ?
ਸਵੇਰ ਦੇ ਇੱਥੇ ਖੜੇ ਆ ਤੇ ਇੱਥੇ ਮੈਨੇਜਮੈਂਟ ਦਾ ਸਾਨੂੰ ਕੋਈ ਬੰਦਾ ਇੱਥੇ ਨਜ਼ਰ ਨਹੀਂ ਆਇਆ ਹਲੇ ਤੱਕ। ਤੇ ਜਦ ਅਸੀਂ ਪਰਿਵਾਰ ਦੇ ਬੰਦਿਆਂ ਨਾਲ ਗੱਲ ਕੀਤੀ ਤਾਂ ਤੁਸੀਂ ਆਪ ਸੁਣੋ ਉਹਨਾਂ ਨੇ ਕਿਆ ਕਿਹਾ ਹੈ।
ਕੱਲ ਮੇਰੀ ਮਾਤਾ ਜੀ ਦਾ ਸੰਸਕਾਰ ਸੀਗਾ, 2 ਵਜੇ ਸੰਸਕਾਰ ਕਰਕੇ ਗਏ ਆ। ਜਿਵੇਂ ਇੱਕ ਕਿਹਾ ਜਾਂਦਾ ਵੀ ਜਦੋਂ ਸੰਸਕਾਰ ਜੋ ਉਸ ਤੋਂ ਬਾਅਦ ਅਗਲੇ ਦਿਨ ਪਤਾ ਕਰ ਲੈਣਾ ਚਾਹੀਦਾ ਵੀ ਠੀਕ ਠਾਕ ਹੋ ਗਿਆ ਕਿ ਨਹੀਂ ਹੋ ਗਿਆ। ਮੈਨੂੰ ਸਵੇਰੇ ਘਰਦਿਆਂ ਨੇ ਕਿਹਾ ਵੀ ਤੁਸੀਂ ਜਾ ਆਓ, ਤੇ ਫਿਰ ਮੈਂ ਬਲਵੰਤ ਜੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਸ਼ਮਸ਼ਾਨ ਜਾ ਕੇ ਆਉਣਾ, ਤੇ ਬਲਵੰਤ ਜੀ ਨੇ ਕਿਹਾ ਮੈਂ ਪਤਾ ਕਰ ਦਿੰਦਾ। ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣਾ ਜਿਹੜਾ ਹੈ ਸੰਸਕਾਰ ਠੀਕ ਹੋ ਗਿਆ। ਚਲੋ ਫਿਰ ਮੈਂ ਆਇਆ ਨਹੀਂ। ਥੋੜ੍ਹੀ ਦੇਰ ਪਹਿਲੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਗੱਲ ਹੈ, ਉੱਥੇ ਤੁਸੀਂ ਆਓ, ਦੇਖੋ ਵੀ ਉੱਥੇ ਕੀ ਹੋਇਆ ਵਾ। ਤੇ ਫਿਰ ਮੈਂ ਪਹਿਲੇ ਆਪਣੇ ਬ੍ਰਦਰ ਨੂੰ ਭੇਜਿਆ, ਸਾਲੇ ਨੂੰ ਭੇਜਿਆ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਇਆ ਵੀ ਨਹੀਂ, ਤੁਸੀਂ ਇੱਕ ਵਾਰ ਆਓ। ਫਿਰ ਮੈਂ ਆ ਕੇ ਦੇਖਿਆ ਤੇ ਦੇਖਿਆ ਵੀ ਇੱਥੇ ਨਾ ਜਿਹੜੇ ਫੁੱਲ ਸੀ, ਜਿਹੜਾ ਆਸਥਾ ਸਾਡੀ ਹੈ, ਜਿੱਦਾਂ ਸਾਡੀ ਇੱਕ ਸੋਚ ਹੈ ਵੀ ਅਸੀਂ ਫੁੱਲ ਚੁਗਣੇ ਹੁੰਦੇ ਨੇ, ਅਸੀਂ ਸਫਾਈ ਸਾਡਾ ਫਰਜ਼, ਅਸੀਂ ਸਫਾਈ ਕਰੀਏ, ਇਕੱਠਾ ਕਰੀਏ। ਇੱਥੇ ਆ ਕੇ ਦੇਖਿਆ ਵੀ ਉਹ ਜਿਹੜੇ ਫੁੱਲ ਨੇ ਜਿਹੜੇ ਚੁਣਨੇ ਸੀ ਉਹ ਸਾਫ਼ ਸਫਾਈ ਇਕੱਠੇ ਕੀਤੇ ਹੋਏ ਨੇ, ਜਦ ਕਿ ਸਿੱਧਾ ਸਿੱਧਾ ਸਾਡੀ ਭਾਵਨਾ ਨਾਲ ਖਿਲਵਾੜ ਹੈ, ਸਾਡੀ ਆਸਥਾ ਨਾਲ ਖਿਲਵਾੜ ਹੈ। ਵੀ ਅੱਜ ਤੱਕ ਅਸੀਂ ਨਾ ਪਹਿਲੇ ਅੱਜ ਤੱਕ ਇਹਦੇ ਸੁਣਿਆ ਨਾ ਕਿਤੇ ਦੇਖਿਆ, ਇੱਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ। ਮੈਨੇਜਮੈਂਟ ਨੂੰ ਇਹਦੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਇੱਦਾਂ ਹੁੰਦਾ ਰਿਹਾ ਤਾਂ ਅਸੀਂ ਸਾਡੀ ਆਸਥਾ, ਸਾਡੀ ਸ਼ਰਧਾ, ਸਾਡੀ ਭਾਵਨਾ ਕਿੱਥੇ ਖੜੇਗੀ? ਇਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ?
ਇਹ ਕੁੰਡ ਕਿਹੜਾ ਸੀਗਾ? ਕੁੰਡ ਨੰਬਰ ਕੀ ਸੀਗਾ ਜੀ ਤੁਹਾਡਾ?
ਕੁੰਡ ਨੰਬਰ 5 ਸੀਗਾ ਸਾਡੇ ਵਾਲਾ।
ਤੇ ਤੁਸੀਂ ਇਸ ਨੂੰ ਇਸੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਵੀ ਅਣਗਹਿਲੀ ਹੈ?
ਦੇਖੋ, ਇਹਦੇ ਬਾਰੇ ਮੈਨੇਜਮੈਂਟ ਦਾ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਅਣਗਹਿਲੀ ਹੈ ਜਾਂ ਨਹੀਂ ਹੈ। ਕਾਰਨ ਕਿ ਮੈਨੇਜਮੈਂਟ ਨੇ ਇੱਕ ਮਾਲੀ ਰੱਖਿਆ, ਉਹਦੀ ਡਿਊਟੀ ਹੈ, ਠੀਕ ਹੈ, ਉਹਨੇ ਆਪਣੀ ਡਿਊਟੀ ਲੱਗਦਾ ਸਹੀ ਢੰਗ ਨਾਲ ਨਹੀਂ ਨਿਭਾਈ, ਤੇ ਇਸ ਲਈ ਇਹ ਜਿਹੜੀ ਸਮੱਸਿਆ ਖੜੀ ਹੋਈ ਹੈ।
ਕੀ ਮੰਗ ਕਰਦੇ ਹੋ ਤੁਸੀਂ
ਮੰਗ ਇਹ ਕਿ ਇੱਦਾਂ ਦਾ ਸਿਸਟਮ ਬਣਾਇਆ ਜਾਵੇ ਕਿ ਅੱਜ ਤੋਂ ਬਾਅਦ ਜਿਹਦਾ ਵੀ ਪਰਿਵਾਰ ਦਾ ਸੰਸਕਾਰ ਹੁੰਦਾ ਉਹ ਆਪ ਆ ਕੇ ਇੱਥੇ ਚੈੱਕ ਕਰੇ, ਆਪ ਆ ਕੇ ਸਫਾਈ ਕਰੇ, ਆਪ ਆ ਕੇ ਫੁੱਲ ਚੁਣੇ, ਨਾ ਕਿ ਇਸ ਤੋਂ ਪਹਿਲਾਂ ਕਿ ਸਾਫ਼ ਸਫਾਈ ਹੋ ਜਾਏ। ਇਹ ਜਿਹਦੇ ਪਰਿਵਾਰ ਦਾ ਜੀ ਗਿਆ, ਮੈਂਬਰ ਗਿਆ, ਉਹ ਪਤਾ ਨਹੀਂ ਕਿਸ ਸ਼ਰਧਾ ਆਸਥਾ ਨਾਲ ਇੱਥੇ ਆਉਂਦਾ। ਜਦੋਂ ਉਹ ਇਹੋ ਜਿਹਾ ਚੀਜ਼ ਦੇਖੇਗਾ, ਉਹਦੇ ਮਨ 'ਚ ਪਤਾ ਨਹੀਂ ਕਿੱਦਾਂ ਖਿਆਲ ਆਉਣਗੇ, ਕਿਆ ਸੋਚੇਗਾ, ਠੀਕ ਹੈ। ਇਸ ਲਈ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਇਹਦਾ ਕੋਈ ਸਖਤ ਐਕਸ਼ਨ, ਕੋਈ ਇਹਨਾਂ ਨੂੰ ਕੋਈ ਇਹੋ ਜਿਹਾ ਮੈਨੇਜਮੈਂਟ ਨੂੰ ਕੋਈ ਫੈਸਲਾ ਲੈਣਾ ਚਾਹੀਦਾ ਤਾਂ ਕਿ ਮੁੜ ਕੇ ਇਹਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਮੁਖੇਜਾ ਜੀ, ਕਾਫੀ ਟਾਈਮ ਤੋਂ ਤੁਸੀਂ ਇੱਥੇ ਖੜੇ ਹੋ, ਕੋਈ ਮੈਨੇਜਮੈਂਟ ਦਾ ਬੰਦਾ ਤੁਹਾਨੂੰ ਮਿਲਿਆ ਹੋਏ ਜਾਂ ਫੋਨ ਤੇ ਗੱਲ ਹੋਈ ਹੋਏ?
ਇਸ ਬਾਰੇ?
ਨਹੀਂ, ਮੇਰੀ ਮੈਨੇਜਮੈਂਟ ਦੇ ਇੱਥੇ ਪਦਾਧਿਕਾਰੀ ਖੜ੍ਹੇ ਨੇ ਸੇਤੀਆ ਜੀ, ਤੇ ਉਹ ਇੱਥੇ ਆਏ ਹੋਏ ਨੇ, ਤੇ ਜਦੋਂ ਇੱਥੇ ਆਏ ਨੇ ਤਾਂ ਉਹਨਾਂ ਨਾਲ ਇਹ ਗੱਲ ਹੋਈ ਹੈ। ਉਹ ਕਹਿੰਦੇ ਵੀ ਉਹ ਵੀ ਮੰਨ ਰਹੇ ਨੇ ਵੀ ਉਹਨੇ ਜੋ ਕੀਤਾ ਗਲਤ ਕੀਤਾ, ਅਸੀਂ ਮਾਲੀ ਦੇ ਖਿਲਾਫ ਜੋ ਵੀ ਐਕਸ਼ਨ ਹੈ ਉਹ ਲਵਾਂਗੇ ਜ਼ਰੂਰ।
ਮੁਖੇਜਾ ਜੀ, ਤੁਸੀਂ ਸੀਨੀਅਰ ਪੱਤਰਕਾਰ ਵੀ ਹੋ, ਸ਼ਹਿਰ ਦੀ ਹਾਲਾਤ ਵੀ ਤੁਹਾਨੂੰ ਪਤਾ, ਰੋਜ਼ ਦੀ ਲੁੱਟ ਖੋਹ, ਚੈਨ ਸਨੈਚਿੰਗ ਵਗੈਰਾ ਹੋ ਰਹੀ ਹੈ, ਵਾਰਦਾਤਾਂ ਹੋ ਰਹੀ ਹੈ, ਤੇ ਅੱਜ ਇਸ ਜਗ੍ਹਾ ਵੀ ਜਿੱਥੇ ਮਤਲਬ ਕਹਿੰਦੇ ਕਿ ਵੀ ਖਾਲੀ ਹੱਥ ਆਉਂਦਾ ਬੰਦਾ ਹੈ ਨਾ, ਤੇ ਇੱਥੇ ਵੀ ਇਹੋ ਜਿਹਾ ਹਾਲ ਹੋਵੇ ਤਾਂ ਕਿਆ ਕਹੋਗੇ ਪ੍ਰਸ਼ਾਸਨ ਬਾਰੇ? ਜਾਂ
ਦੇਖੋ, ਜਿਹੜੀ ਲੁੱਟ ਖਸੁੱਟ ਵਾਲੀ ਗੱਲ ਹੈ ਉਹ ਇੱਕ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ ਕਿ ਸਾਈਡ ਹੈ। ਇਹ ਤਾਂ ਆਸਥਾ ਨਾਲ ਜੁੜੀ ਹੋਈ ਸਾਈਡ ਹੈ। ਇਹਦੀ ਤਾਂ ਕਦੇ ਕਲਪਨਾ ਵੀ ਨਹੀਂ ਕੋਈ ਕਰ ਸਕਦਾ, ਕਿ ਸੋਚ ਵੀ ਨਹੀਂ ਸਕਦਾ ਕਿ ਕਿਸੇ ਨਾਲ ਇੱਦਾਂ ਹੋਵੇ ਪਹਿਲੇ ਤੁਹਾਨੂੰ ਕਿਹਾ ਕਿ ਜਦੋਂ ਇਹਦਾ ਕੁਝ ਵੀ ਸਾਹਮਣੇ ਆ ਜਾਏ ਨਾ, ਉਹ ਬੰਦਾ ਵਹਿਮਾਂ 'ਚ ਪੈ ਜਾਂਦਾ, ਪਤਾ ਨਹੀਂ ਕੀ ਮੇਰੇ ਪਰਿਵਾਰ ਨਾਲ ਹੋਇਆ ਹੋਣਾ, ਕੀ ਗਲਤੀ ਹੋ ਗਈ ਹੋਣੀ, ਸੰਸਕਾਰ ਕਰਨ ਦੇ ਟਾਈਮ ਕੋਈ ਗਲਤੀ ਹੋਈ ਹੋਣੀ, ਕੋਈ ਭੁੱਲ ਹੋਈ ਹੋਣੀ। ਉਹ ਪਤਾ ਨਹੀਂ ਚੱਕਰਾਂ ਦੇ ਵਿੱਚ ਪਤਾ ਨਹੀਂ ਕਿੰਨਾ ਵਹਿਮਾਂ ਭਰਮਾਂ 'ਚ ਸਾਰੀ ਜ਼ਿੰਦਗੀ ਪਿਆ ਰਹੇਗਾ। ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਤਾਂ ਕਿ ਉਹਨੂੰ ਲੱਗੇ ਵੀ ਕਮ ਸੇ ਕਮ ਮੇਰਾ ਜਿਹੜਾ ਪਰਿਵਾਰ ਦਾ ਮੈਂਬਰ ਹੈ, ਮੈਂ ਉਹਨੂੰ ਸਹੀ ਤਰੀਕੇ ਦੇ ਨਾਲ ਉੱਥੇ ਸੰਸਕਾਰ ਕਰਕੇ ਆਇਆ ਅਤੇ ਸਹੀ ਤਰੀਕੇ ਨਾਲ ਮੈਂ ਫੁੱਲ ਚੁਣ ਕੇ ਆਇਆ ਅਤੇ ਸਹੀ ਤਰੀਕੇ ਨਾਲ ਜੋ ਸਿਸਟਮ ਹੈ, ਜੋ ਮੇਰੇ ਹਿੰਦੂ ਆਸਥਾ ਦੇ ਮੁਤਾਬਿਕ ਧਾਰਮਿਕ, ਉਸ ਸਭ ਕੰਮ ਉਸ ਦੇ ਮੁਤਾਬਿਕ ਹੀ ਹੋਇਆ।
ਤੁਹਾਡੇ ਘਰ ਦੇ ਵਿੱਚ ਦੇਖੋ ਮੌਤ ਹੋਈ ਹੈ, ਤੁਸੀਂ ਅੱਗੇ ਦੁਖੀ ਹੋ, ਹੁਣ ਇਹ ਚੀਜ਼ ਦੇਖ ਕੇ ਹੋਰ ਜ਼ਿਆਦਾ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੋਣੀ ਜੀ, ਕੀ ਕਹਿਣਾ?
ਤੇ ਜਦੋਂ ਆ ਕੇ ਮੈਨੂੰ ਦੇਖਿਆ, ਜਦੋਂ ਮੈਨੂੰ ਫੋਨ ਆਇਆ ਤਾਂ ਮੇਰੇ ਮਾਈਂਡ ਦੇ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਖਿਆਲ ਆਉਣ ਲੱਗ ਗਏ ਸੀਗੇ ਵੀ ਇਹ ਕੀ ਹੈ, ਵੀ ਕਿੱਥੇ ਕੀ ਗਲਤੀ ਹੋ ਗਈ ਸਾਡੇ ਕੋਲ, ਇਹ ਹੈ ਉਹ ਹੈ। ਇੱਥੇ ਆ ਕੇ ਦੇਖਿਆ, ਚਲੋ ਇੰਨਾ ਰੱਬ ਦਾ ਸ਼ੁਕਰ ਹੈ, ਲੱਗਦਾ ਵੀ ਸਾਫ਼ ਸਫਾਈ ਕੀਤੀ ਹੋਈ ਹੈ, ਬਾਕੀ ਸਹੀ ਲੱਗਦਾ। ਬਾਕੀ ਕੱਲ੍ਹ ਆ ਕੇ ਫੁੱਲ ਚੁੱਕਾਂਗੇ, ਦੇਖ ਲੈਣਾ ਬਸ।
ਮੇਰਾ ਜਗਦੀਪ ਸਿੰਘ ਸੋਢੀ ਜੀ।
ਕਿਹਦੀ ਡੈਥ ਹੋਈ ਸੀ?
ਮੇਰੇ ਮਾਤਾ ਜੀ ਸੀਗੇ। ਅਸੀਂ ਕੱਲ੍ਹ ਦੁਪਹਿਰੇ 2 ਵਜੇ ਸੰਸਕਾਰ ਕਰਕੇ ਗਏ ਹਾਂ, 1:30 2 ਵਜੇ। ਇੱਥੇ ਜਿਹੜਾ ਇਹਨਾਂ ਦਾ ਬੰਦਾ ਸੀਗਾ ਉਹਨੂੰ ਨਾਲ ਲਿਆ, ਲੱਕੜਾਂ ਲੁੱਕੜਾਂ ਵੀ ਲਾ ਕੇ ਗਏ, ਉਹਦੇ ਕੋਲੋਂ ਸੰਸਕਾਰ ਵੀ ਨਹੀਂ ਹੋਇਆ, ਅਸੀਂ ਆਪ ਸੰਸਕਾਰ ਕੀਤਾ। ਕੱਲ੍ਹ ਸ਼ਾਮੀ ਜਦੋਂ ਅਸੀਂ ਆਏ ਹਾਂ 4:30 ਵਜੇ, ਉਦੋਂ ਭਾਜੀ ਥੋੜ੍ਹਾ ਜਿਹਾ ਪੀਸ ਰਹਿੰਦਾ ਸੀ, ਅਸੀਂ ਲੱਕੜਾਂ ਲੁੱਕੜਾਂ ਰੱਖ ਕੇ ਗਏ ਹਾਂ ਤਾਂ ਸੰਸਕਾਰ ਕਰਕੇ ਇਹਨਾਂ ਦਾ ਬੰਦਾ ਸਾਹਮਣੇ ਦੇਖ ਰਿਹਾ, ਕੋਈ ਸ਼ਮਸ਼ਾਨ ਘਾਟ 'ਚ ਨਹੀਂ ਆਇਆ ਵੀ ਕੌਣ ਆਇਆ ਕੌਣ ਨਹੀਂ ਆਇਆ।
ਈਵਨ ਉਹਨੇ ਡਰਿੰਕ ਵੀ ਕਰ ਰੱਖੀ ਸੀ।
ਇੱਥੇ ਡਰਿੰਕ ਵੀ ਉਹਨੇ ਬਹੁਤ ਕੀਤੀ ਹੋਈ ਏ ਅਤੇ ਇੱਥੇ ਮੈਨੇਜਮੈਂਟ ਦਾ ਕੋਈ ਬੰਦਾ ਨਹੀਂ। ਅੱਜ ਅਸੀਂ ਫੇਰ ਹੁਣ ਬ੍ਰਦਰ ਮੇਰਾ 9:30 ਵਜੇ ਆਏ ਨੇ, ਉਹਨਾਂ ਨੇ ਦੇਖਿਆ ਵੀ ਇੱਕ ਪੀਸ ਪਿਆ, ਉਹਦੇ ਉੱਤੇ ਲੱਕੜਾਂ ਪਾ ਕੇ ਗਏ ਨੇ। ਤਾਂ ਅਸੀਂ ਹੁਣ ਘੰਟਾ ਕੁ ਹੋਇਆ ਆਏ ਹਾਂ, ਦੇਖਿਆ ਕੋਈ ਰਾਖ ਨਹੀਂ, ਕੁਛ ਨਹੀਂ, ਸੀਵਾ ਸਾਰਾ ਇਕੱਠਾ ਕੀਤਾ ਪਿਆ, ਅੱਧੇ ਫੁੱਲ ਵੀ ਨਹੀਂ ਹੈਗੇ, ਨਾ ਪਤਾ ਵੀ ਕਿੱਧਰ ਗਿਆ ਕਿੱਧਰ ਨਹੀਂ। ਜਿਹੜਾ ਮਾਸ ਦਾ ਪੀਸ ਥੋੜ੍ਹਾ ਜਿਹਾ ਰਹਿੰਦਾ ਸੀ ਉਹ ਵੀ ਬਲਦਾ ਪਿਆ ਸੀ, ਉਹ ਵੀ ਚੱਕ ਕੇ ਇਹਨੇ ਪਰਲੇ ਪਾਸੇ ਗੇਰਿਆ ਹੋਇਆ ਜੀ।
ਉਹ ਵਾਲਾ ਵਲਦਾ ਪਿਆ ਸੀ, ਉਹ ਵੀ ਹੁਣ ਪਰਲੇ ਪਾਸੇ ਪਿਆ ਹੋਇਆ।
ਉਹਦੀ ਵੀ ਤੁਸੀਂ ਵੀਡੀਓ ਬਣਾ ਸਕਦੇ ਹੋ। ਅਸੀਂ ਤਾਂ ਚਾਹੁੰਦੇ ਹਾਂ ਮੈਨੇਜਮੈਂਟ ਨੂੰ ਵੀ ਥਾਣੇ ਬੁਲਾਇਆ ਜਾਵੇ, ਅਸੀਂ ਮੁਲਾਜ਼ਮਾਂ ਰਿਪੋਰਟ ਕੀਤੀ ਥਾਣੇ, ਇਹਦਾ
ਇਹਦਾ ਟੈਸਟ ਹੋਵੇ,
ਕਿਸੇ ਦੇ ਹੋਰ ਦੇ ਨਾਲ ਇੱਦਾਂ ਨਾ ਹੋਵੇ।
ਬੰਦੇ ਦਾ ਰਿਪੋਰਟ ਹੋਰ ਕਿਸੇ ਨਾਲ ਇੱਦਾਂ ਨਾ ਹੋਵੇ। ਅਤੇ ਦੂਜਾ ਅਸੀਂ ਇਸ ਬੰਦੇ ਦਾ ਟੈਸਟ ਕਰਾਓ, ਮੈਡੀਕਲ ਟੈਸਟ ਕਰਾਓ, ਸਾਰਾ ਕੁਝ ਕਰਾਓ। ਸਾਨੂੰ ਤਾਂ ਹੈ ਜੀ, ਸਾਡੇ ਚਲੋ ਜੋ ਹੋ ਗਿਆ ਹੋ ਗਿਆ, ਪਰ ਜੀ ਘਰੋਂ ਜਾਵੇ ਦੁੱਖ ਤਾਂ ਹੁੰਦਾ ਹੀ ਹੈ ਜੀ। ਅੱਧੇ ਤੋਂ ਜ਼ਿਆਦਾ ਸੀਵਾ ਖਤਮ ਕੀਤਾ ਵਾ, ਸਾਰਾ ਦੁਨੀਆ ਦਾ ਗੰਦ ਇਕੱਠਾ ਕਰਕੇ ਸੀਵੇ ਦੇ ਉੱਤੇ ਗੇਰਿਆ ਵਾ ਜੀ।
ਤੁਹਾਨੂੰ ਕਿਆ ਲੱਗਦਾ ਕਿਉਂ ਕੀਤਾ ਹੋਣਾ ਇਹਨੇ ਇਹੋ ਜਿਹਾ ਕੰਮ?
ਇਹ ਭਾਜੀ ਹੁਣ ਆਪਾਂ ਕਿਸੇ ਦੇ ਮੂੰਹ 'ਤੇ ਥੋੜ੍ਹੀ ਲਿਖਿਆ ਵੀ ਕਿਉਂ ਕੀ ਕੀਤਾ ਜੀ, ਕਿਆ ਪਤਾ
ਹੋ ਸਕਦਾ ਤਸਕਰੀ ਕਰਦਾ ਹੋਵੇ ਜੀ ਇਹ।
ਤਸਕਰੀ, ਕਿਉਂਕਿ ਫੁੱਲ ਨਜ਼ਰ ਹੀ ਨਹੀਂ ਆ
ਕਿਆ ਕਰਦਾ ਹੋਵੇ, 2 ਨੰਬਰ ਦਾ ਕੋਈ ਕੰਮ ਕਰਦਾ
ਖਾਣ
ਰਹੇ ਸਾਨੂੰ ਉੱਥੇ,
ਹੋਵੇ, ਸਾਨੂੰ
ਖਾਣ ਦੀ ਵੀ ਆਦਤ ਹੋ ਸਕਦੀ
ਫੁੱਲ
ਨਜ਼ਰ ਹੀ ਨਹੀਂ ਆਏ, ਕੋਈ ਖਾ ਵੀ
ਆ।
ਨਜ਼ਰ ਹੀ ਨਹੀਂ ਆ ਰਹੇ।
ਸਕਦਾ।
ਤੁਹਾਡੇ ਵੱਲੋਂ ਇਹ ਦੋਸ਼ ਵੀ ਲਾਏ ਜਾ ਰਹੇ, ਕਹਿੰਦੇ ਨੇ ਸ਼ਰਾਬ ਪੀਤੀ ਹੋਈ ਸੀ ਵੀ, ਇਹ ਸੱਚ ਹੈ?
ਬਿਲਕੁਲ ਜੀ, ਕੱਲ ਵੀ
ਹਾਂਜੀ ਪੀਤੀ ਹੈ
ਪੀਤੀ ਹੈ ਜੀ,
ਜਦੋਂ ਉਹ ਸੰਸਕਾਰ ਦੇ
ਜੀ, ਕੱਲ੍ਹ ਵੀ ਪੀਤੀ
ਟੈਸਟ ਕਰਾਓ ਨਾ।
ਟਾਈਮ ਤੇ ਵੀ ਇਹਨੇ ਡਰਿੰਕ ਕਰ ਰੱਖੀ ਸੀ ਜੀ, ਤੇ ਹੁਣ
ਹੈ ਜੀ, ਹੁਣ ਵੀ ਪੀਤੀ ਹੋਈ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਵੀ
ਅਸੀਂ ਕਹਿੰਦੇ ਪ੍ਰਸ਼ਾਸਨ ਤੋਂ ਜੋ ਹੁੰਦੀ ਹੈ ਉਹਦੇ ਕੋਲ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਮੈਨੇਜਮੈਂਟ 'ਤੇ।
ਇਹ 'ਤੇ ਕਾਰਵਾਈ ਕੀਤੀ ਜਾਵੇ, ਮੈਨੇਜਮੈਂਟ 'ਤੇ ਵੀ ਕੀਤੀ ਜਾਵੇ ਕਾਰਵਾਈ।
ਕੀਤੀ। ਇੱਕ ਆਹ ਰਿਕਸ਼ੇ ਵਾਲਾ ਆ ਗਿਆ, ਇੱਥੋਂ ਸਫਾਈ ਕਰਾਈ ਹੈ ਜੀ।
ਆ ਰਿਕਸ਼ੇ ਵਾਲਾ ਜਿਹਨੇ ਸਫਾਈ ਕਰਾਈ ਏ।
ਇੱਕ ਮਿੰਟ, ਆਪਣਾ ਮੈਨੇਜਮੈਂਟ ਦਾ ਕੋਈ ਬੰਦਾ ਤੁਹਾਨੂੰ ਮਿਲਿਆ ਜਾਂ ਫੋਨ
ਬਿਲਕੁਲ ਵੀ ਨਹੀਂ ਜੀ।
ਆ ਹੁਣ ਆਏ ਨੇ ਜੀ, ਇੱਕ ਸੇਤੀਆ ਸਾਹਿਬ ਨੇ, ਇਹਨਾਂ ਨਾਲ ਗੱਲ ਹੋਈ, ਇਹਨਾਂ ਨੇ ਇਹਨੂੰ ਵੀ ਪੁੱਛਿਆ, ਬਾਕੀ ਸਾਨੂੰ ਤਾਂ ਕੁਛ ਕਿਹਾ ਨਹੀਂ।
ਕੱਲ ਅਸੀਂ ਈਵਨ ਸ਼ਾਮ ਨੂੰ ਵੀ ਆਏ ਆ ਇੱਥੇ, ਜਿਹੜੀਆਂ ਲੋਈਆਂ ਉੱਪਰ ਪਾਈਆਂ ਸੀ, ਉਹ ਲੋਈਆਂ ਆਪਾਂ ਚੱਕ ਕੇ ਤੇ ਅਸੀਂ ਕਿਹਾ ਵੀ ਇੱਥੇ ਈਵਨ ਕੈਮਰੇ ਲੱਗੇ ਨੇ, ਕਿਸੇ ਨੂੰ ਕੁਝ ਨਹੀਂ ਪਤਾ ਕੋਈ ਆ ਰਿਹਾ ਕੋਈ ਜਾ ਰਿਹਾ, ਕੋਈ ਕੰਟਰੋਲ ਨਹੀਂ ਹੈਗਾ।
ਵੀ ਚੱਕ ਕੇ ਲਗਏ
ਆਪਾਂ ਲੋਈਆਂ ਚੱਕ ਕੇ ਗਰੀਬਾਂ 'ਚ ਵੰਡ ਕੇ ਆਏ ਆ ਅਸੀਂ ਸਾਰੀਆਂ।
ਅੱਜ ਦਾ ਜੋ ਘਟਨਾਕ੍ਰਮ ਹੋਇਆ, ਇਹ ਦੇਖ ਕੇ ਬੜਾ ਦੁੱਖ ਹੋਇਆ, ਮਨ ਨੂੰ ਬਹੁਤ ਦੁੱਖ ਹੋਇਆ ਕਿ ਕਿਸੇ ਦੀ ਕੋਈ ਹਾਦਸਾ ਸੀਗੀ, ਕਿਸੇ ਮਾਤਾ ਦੋਨੋਂ, ਇੱਕ ਪਵਨ ਮੁਖੇਜੇ ਦੀ ਮਾਤਾ ਸੀ, ਇੱਕ ਸਾਡੇ ਮੁਹੱਲੇ ਤੋਂ ਸੀ ਸੋਢੀ ਸਾਹਿਬ, ਇੱਕ ਉਹਨਾਂ ਦੀ ਮਾਤਾ ਸੀ। ਉਹ ਸਵੇਰੇ 9:30 ਵਜੇ ਪਹਿਲੇ ਆਏ ਨੇ, ਥੋੜ੍ਹਾ ਜਿਹਾ ਉਹਨਾਂ ਲੱਕੜਾਂ ਲੁਕੜਾਂ ਪਾ ਕੇ ਗਏ, ਬਿਲਕੁਲ ਠੀਕ ਸੀ। ਅੱਧੇ ਘੰਟੇ ਬਾਅਦ ਫੇਰ ਆਏ ਨੇ, ਨਾ ਉੱਥੇ ਰਾਖ ਨਾ ਉੱਥੇ ਫੁੱਲ। ਹੁਣ ਬੰਦਾ ਵਿਚਾਰਾ ਕੀ ਕਰੇਗਾ? ਹੁਣ ਬਈ ਇੰਨੀ ਦੁੱਖ ਨਾ ਇੱਥੇ ਕੋਈ ਮੈਨੇਜਮੈਂਟ ਵਾਲਾ ਦੇਖ ਰਿਹਾ। ਮਾਲੀ ਨੇ ਕੱਲ੍ਹ ਵੀ ਸ਼ਰਾਬ ਪੀਤੀ ਹੋਈ ਸੀ, ਅੱਜ ਵੀ ਸ਼ਰਾਬ ਨਾਲ ਰੱਜਿਆ ਹੋਇਆ। ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਦੇ ਟੈਸਟ ਹੋਣੇ ਚਾਹੀਦੇ ਨੇ ਕਿ ਇਹ ਫੁੱਲਾਂ ਦਾ ਕੋਈ ਗਲਤ ਇਸਤੇਮਾਲ ਕਰਦੇ ਨੇ ਜਾਂ ਕੀ ਕਰਦੇ ਨੇ।
ਤੁਹਾਨੂੰ ਲੱਗਦਾ ਕਿ ਮੈਨੇਜਮੈਂਟ ਦੀ ਇਸ ਦੇ ਵਿੱਚ ਬਹੁਤ ਵੱਡੀ ਅਣਗਹਿਲੀ ਹੈਗੀ?
ਬਹੁਤ ਬਹੁਤ ਵੱਡੀ ਅਣਗਹਿਲੀ ਹੈ ਜੀ, ਸਾਰੀ ਅਣਗਹਿਲੀ ਉਹਨਾਂ ਦੀ ਹੈ। ਜਦੋਂ ਉਹਨਾਂ ਨੂੰ ਪਤਾ ਹੈ ਕਿ ਸਾਡਾ ਮਾਲੀ ਸ਼ਰਾਬੀ ਹੈ, ਉਹਨਾਂ ਨੂੰ ਪਹਿਲਾਂ ਹੀ ਇੱਥੋਂ ਚੇਂਜ ਕਰ ਦੇਣਾ ਚਾਹੀਦਾ। ਹਾਂਜੀ।
ਨਾਗੀ ਜੀ, ਇਹ ਆਖਰੀ ਦਰਬਾਰ ਹੈ, ਸਾਰੀ ਦੁਨੀਆ ਮਤਲਬ ਛੱਡ ਕੇ, ਧਨ ਦੌਲਤ ਛੱਡ ਕੇ ਇੱਥੇ ਖਾਲੀ ਹੱਥ ਆਉਣਾ ਪੈਂਦਾ ਹੈ। ਜੇ ਇੱਥੇ ਵੀ ਇਹੋ ਜਿਹੇ ਹਾਲ ਹੋਣ ਤਾਂ?
ਕਹਿੰਦੇ ਨੇ ਜਿਹੜੀ ਚੀਜ਼ 'ਚ ਰਾਜਨੀਤੀ ਵੜ ਜੇ ਨਾ, ਉਹ ਚੀਜ਼ ਦਾ ਬੇੜਾ ਗਰਕ ਹੁੰਦਾ ਹੀ ਹੈ। ਉਹ ਆਪਾਂ ਹੁਣ ਸਾਰੇ ਸ਼ਹਿਰ ਦੇ ਸਾਹਮਣੇ ਹੀ ਹੈ ਜੋ ਵੀ ਹੈ।
ਜਿਹੜੀ ਮੈਨੇਜਮੈਂਟ ਪਹਿਲਾਂ ਸੀਗੀ, ਉਹਦੇ ਵਿੱਚ ਉਹਨਾਂ ਨੇ ਰਿਜ਼ਾਈਨ ਕਰਤਾ ਸੀਗਾ। ਉਹਦੇ ਬਾਅਦ ਸਾਡੀ ਤਿੰਨ ਬੰਦਿਆਂ ਦੀ ਡਿਊਟੀ ਲਾਈ ਗਈ ਸੀ, ਜਗਦੀਸ਼ ਬੁੱਧੀ ਰਾਜਾ ਜੀ, ਮੇਰੀ ਔਰ ਰਮੇਸ਼ ਰਾਵਲ ਜੀ ਦੀ। ਉਸ ਦੇ ਬਾਅਦ ਪਿਛਲੀ 6 ਤਰੀਕ ਨੂੰ ਇੱਥੇ ਨਵੇਂ ਪ੍ਰਧਾਨ ਜੀ ਬਣਾਏ ਗਏ, ਸ਼੍ਰੀ ਰੋਸ਼ਨ ਬਜਾਜ ਜੀ। ਇਹ ਉਹਨਾਂ ਕੋਲ ਉਹਨਾਂ ਨੇ ਦੇਖਣਾ ਸੀਗਾ, ਪਰ ਜਿਹੜੀ ਅੱਜ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਪਰ ਇਹ ਜਿਹੜੇ ਸਾਡੇ ਇੱਥੇ ਸ਼ਮਸ਼ਾਨ ਦੇ ਵਰਕਰ ਸੀਗਾ, ਉਹਨੇ ਬਹੁਤ ਹੀ ਗਲਤ ਕੰਮ ਕਰਿਆ।
ਇਹ ਪਹਿਲਾਂ ਵੀ ਕਦੀ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਹੈ?
ਨਹੀਂ, ਪਿਛਲੇ 30 ਸਾਲ ਤੋਂ ਮੈਂ ਇੱਥੇ ਦੇਖ ਰਿਹਾ, ਇੱਥੇ ਅੱਜ ਤੱਕ ਕੋਈ ਘਟਨਾ ਨਹੀਂ ਹੋਈ। ਇਹ ਪਹਿਲੀ ਵਾਰੀ ਅੱਜ ਜਿਹੜੀ ਹੈ, ਇਹ ਨੌਕਰ ਦੀ ਗਲਤੀ ਦੇ ਨਾਲ, ਜਿਹੜਾ ਸ਼ਮਸ਼ਾਨ ਦੇ ਵਿੱਚ ਅਸੀਂ ਸੇਵਾਦਾਰ ਰੱਖਿਆ ਸੀ ਮੋਨੂ, ਉਹਦੀ ਗਲਤੀ ਨਾਲ ਇਹ ਹੋਇਆ।
ਮੁਖੀ ਜੀ, ਕਾਫੀ ਟਾਈਮ ਤੋਂ ਇਹ ਇੱਥੇ ਚੱਲ ਰਿਹਾ, ਕਾਫੀ ਟਾਈਮ ਤੋਂ ਪਰਿਵਾਰ ਵਾਲੇ ਇੱਥੇ ਖੜੇ ਆ, ਪਰ ਨਵੀਂ ਮੈਨੇਜਮੈਂਟ ਦਾ ਕੋਈ ਬੰਦਾ ਇੱਥੇ ਮੌਜੂਦ ਨਹੀਂ ਹੈ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਵੀਂ ਮੈਨੇਜਮੈਂਟ ਨੇ ਹਾਲੇ 4 ਦਿਨ ਉਹਨਾਂ ਦੇ ਘਰ ਵਿਆਹ ਹੈਗਾ, ਰੋਸ਼ਨ ਬਜਾਜ ਜੀ ਦੇ ਘਰ, ਸਾਡੇ ਪ੍ਰਧਾਨ ਜੀ ਦੇ ਘਰ, ਉਹ ਹਾਲੇ ਆਏ ਨਹੀਂ ਇੱਥੇ।
ਆਨੰਦ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ ਜਿਹੜੀ ਘਟਨਾ ਹੋਈ ਹੈ?
ਜੋ ਘਟਨਾ ਹੋਈ ਮੰਦਭਾਗੀ ਹੋਈ ਹੈ, ਐਸਾ ਨਹੀਂ ਹੋਣਾ ਚਾਹੀਦਾ ਸੀ। ਇੱਕ ਨੌਕਰ ਦੀ ਗਲਤੀ ਕਰਕੇ ਇਹ ਸਾਰਾ ਮੰਦਭਾਗਾ ਹੋਇਆ ਹੈ, ਬਹੁਤ ਹੀ ਮਾੜਾ ਹੋਇਆ ਹੈ। ਅਸੀਂ ਘੋਰ ਨਿੰਦਾ ਕਰਦੇ ਹਾਂ ਇਹਦੀ।
ਤੁਸੀਂ ਇੰਨਾ ਟਾਈਮ ਤੋਂ ਸ਼ਮਸ਼ਾਨ ਦੇ ਹੋਰ ਸੰਸਥਾਵਾਂ ਦੇ ਵੀ ਚੇਅਰਮੈਨ ਰਹੇ ਹੋ, ਕਦੀ ਇਸ ਤਰ੍ਹਾਂ?
ਮੈਂ 50 ਸਾਲ ਤੋਂ ਇਸ ਦਾ ਇੰਚਾਰਜ ਰਿਹਾ, 50 ਸਾਲ ਤੋਂ।
ਹਾਂ, ਕਦੀ? ਹਾਂਜੀ ਹਾਂਜੀ।
ਅੱਜ ਤੱਕ ਐਸੀ ਘਟਨਾ ਕਦੇ ਨਹੀਂ ਹੋਈ।
ਤੇ ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ ਇਹ?
ਉਹ ਨੌਕਰ ਦੀ, ਉਹਨੇ ਸ਼ਰਾਬ ਪੀ ਕੇ ਮਾੜਾ ਕੀਤਾ ਜੀ,
ਨਹੀਂ, ਜੇ ਮੈਨੇਜਮੈਂਟ ਧਿਆਨ ਨਹੀਂ ਰੱਖੇਗੀ ਤਾਂ ਨੌਕਰ ਦੀ ਕੀ ਹਿੰਮਤ ਹੈ ਜੀ?
ਮੋਨੂ।
ਉਹਨੂੰ ਹਟਾਤਾ ਸੀ ਅਸੀਂ, ਹਟਾ ਇਮੀਡੀਏਟ।
ਹਾਂਜੀ ਹਾਂਜੀ। ਨਹੀਂ, ਜੇ ਮੈਨੇਜਮੈਂਟ ਢਿੱਲੀ ਹੋਏਗੀ, ਨੌਕਰ ਤਾਂ ਆਪਣੇ ਆਪ ਹੀ।
ਡੇਲੀ ਨਹੀਂ, ਅਸੀਂ ਡੇਲੀ ਡੇਲੀ ਆਉਂਦੇ ਹਾਂ ਇੱਥੇ ਡੇਲੀ।
ਹਾਂਜੀ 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 ਹਾਂਜੀ।
ਇਹ ਜੋ ਮੰਦਭਾਗੀ ਘਟਨਾ ਹੋਈ ਹੈ, ਅਸੀਂ ਉਸ ਸਵੇਰੇ ਹੋਈ ਹੈ ਅੱਜ, ਕੱਲ੍ਹ ਸੰਸਕਾਰ ਵੀ ਅਸੀਂ ਇੱਥੇ, ਸਾਡੇ ਬੰਦੇ ਇੱਥੇ ਸੀ।
ਤੁਸੀਂ ਮੀਟਿੰਗ ਦੇ ਵਿੱਚ ਰੱਖੋਗੇ ਗੱਲ ਇਹ ਆਉਣ ਵਾਲੀ ਮੀਟਿੰਗ ਦੇ ਵਿੱਚ?
ਬਿਲਕੁਲ, ਅਸੀਂ ਜਦ ਮੈਨੇਜਮੈਂਟ ਨਵੀਂ ਆ ਗਈ ਹੈ, ਉਹਦੇ ਰੱਖਾਂਗੇ ਨਾ ਫਿਰ।
ਹਾਂਜੀ ਹਾਂਜੀ ਹਾਂਜੀ।
ਹਾਂ, ਜ਼ਰੂਰ ਰੱਖਾਂਗੇ।
ਠੀਕ ਹੈ ਜੀ, ਅੱਗੇ ਤੋਂ ਇਹੋ ਜਿਹੀ ਘਟਨਾ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ, ਕੀ ਕਰਨਾ?
ਬੰਦੇ ਨੂੰ ਅਸੀਂ ਅੱਜ ਬਾਰੇ ਹਟਾਤਾ, ਕਦੇ ਨਹੀਂ ਹੋਏਗੀ।
ਠੀਕ ਹੈ, ਠੀਕ ਹੈ,
ਇਹ ਵੀ ਵਿਸ਼ਵਾਸ ਵਾ ਅੱਗੇ ਕਦੇ ਨਹੀਂ ਹੋਏਗੀ।
ਠੀਕ ਹੈ।
ਬੰਦਾ ਇਹਨੂੰ ਹਟਾਤਾ ਸੀ, ਨਵੇਂ ਬੰਦੇ ਨੂੰ ਬੁਲਾ ਰਿਹਾ ਸੀ।
ਆਨੰਦ ਸਾਹਿਬ, ਜਿਹੜੇ ਬੰਦੇ ਨੂੰ ਤੁਸੀਂ ਕਿਹਾ ਕਿ ਵੀ ਹਟਾ ਤਿਆ ਹੈ,
ਉਹਦੀ
ਹਾਂ,
ਕਿਆ ਉਹਨੂੰ ਹਟਾਉਣ ਦੇ ਨਾਲ ਇਹਨਾਂ ਪਰਿਵਾਰਾਂ ਦਾ ਦੁੱਖ ਖਤਮ ਹੋ ਜਾਏਗਾ?
ਨਹੀਂ ਹੋ ਸਕਦਾ।
ਫਿਰ ਉਹਦੇ
ਇਹ ਤਾਂ ਮੰਦਭਾਗੀ ਘਟਨਾ, ਇਹ ਤਾਂ ਕੋਈ ਭੁੱਲ ਨਹੀਂ ਸਕਦਾ ਇਹਨੂੰ।
ਤੁਹਾਨੂੰ ਲੱਗਦਾ ਨਹੀਂ, ਤੁਹਾਨੂੰ ਲੱਗਦਾ ਨਹੀਂ ਜਿਹੜੀ ਮੈਨੇਜਮੈਂਟ, ਉਹ ਮੁਖੀ ਸਾਹਿਬ ਨੇ ਕਿਹਾ ਉਹਨਾਂ ਦੇ ਘਰ 'ਚ ਵਿਆਹ ਹੈਗਾ ਤਾਂ ਤਾਂ ਕਰਕੇ ਉਹ ਇੱਥੇ ਆਏ ਨਹੀਂ ਹੈ, ਮਤਲਬ ਕਿ ਵੀ ਕਿਸੇ ਦੇ ਦੁੱਖ 'ਚ ਸ਼ਾਮਿਲ ਹੋਣਾ ਵੀ ਉਹਨਾਂ ਦਾ ਫਰਜ਼ ਨਹੀਂ ਬਣਦਾ, ਜਦ ਕਿ ਉਹ ਇੱਥੇ ਦੇ ਪ੍ਰਧਾਨ ਹੈ?
ਅਸੀਂ ਨਿਖੇਧੀ ਕਰਦੇ ਹਾਂ ਇਹਦੀ। ਹਾਂ, ਉਹਨਾਂ ਨੂੰ ਹਾਲੇ ਪਤਾ ਨਹੀਂ ਹੋਣਾ, ਉਹਨਾਂ ਨੂੰ ਪਤਾ ਨਹੀਂ ਹੋਣਾ ਹਾਲੇ।
ये शमशान का और ये माली का, ये दोनों काम करता हूँ जी।
अच्छा, ये क्या किया है, क्या आरोप लग रहे हैं आप पे, इल्जाम लग रहे हैं जो?
ये तो जी मैं अपनी गलती मान रहा हूँ जी, जो करवाया मैंने एक रिक्शे वाले से कराया था मैंने, फिर भी उसको डांट के भजाया, ये इकट्ठा कर दिया जी दोनों उसने बस।
ਠੀਕ ਹੈ।
और फूल लवारिस में किसी का कुछ नहीं है, इधर के फूल इधर है, उधर के उधर है। कल बहुत बुरी गंध मच रही थी बस बहुत।
ਨਹੀਂ, ਉਰੇ ਦਾ ਸਾਰਾ ਕੁਝ ਕਿਹਾ ਜਾ ਰਿਹਾ, ਜਿਹੜੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਕੱਲ ਸੰਸਕਾਰ ਕਰਕੇ ਗਏ ਸੀ ਵੀ ਕੁਝ ਵੀ ਨਹੀਂ ਹੈ ਉਰੇ ਦਾ।
वो तो जी मैं तो अपनी गलती मानूंगा जी, मेरी गलती है जी।
ਤੁਹਾਡੇ ਤੇ ਦਾਰੂ ਪੀਣ ਦੇ ਵੀ ਇਲਜ਼ਾਮ ਲੱਗਿਆ, ਕੱਲ ਤੁਸੀਂ ਦਾਰੂ ਪੀਤੀ ਵੀ ਸੀ, ਅੱਜ ਵੀ ਪੀਤੀ ਵੀ ਹੈ।
ਨਹੀਂ, ਤੇਰੀ ਗੱਲ
कल नहीं जी, आज नहीं पी रखी बाबू जी, कल पी रखी थी।
ਕੱਲ ਪੀਤੀ ਹੋਈ ਸੀ?
हाँ जी।
ਕਿ ਇਹ ਸਹੀ ਹੈ ਕਿ ਵੀ ਦਾਰੂ ਪੀ ਕੇ ਤੁਸੀਂ ਇਹੋ ਜਿਹੇ ਸੰਸਕਾਰਾਂ ਤੇ ਮਤਲਬ ਤੁਸੀਂ ਤੁਹਾਡੇ ਤੇ ਕਿਆ ਕਾਰਵਾਈ ਹੋਣੀ ਚਾਹੀਦੀ ਹੈ, ਆਪ ਹੀ ਦੱਸ ਦਿਓ।
ना जी, गलत बात है जी। वो जी आपकी मर्जी है, देखो।
ਉਹ ਤਾਂ ਅਸੀਂ ਕਾਰਵਾਈ ਤਾਂ ਕਰਾਂਗੇ ਹੁਣ, ਕਾਰਵਾਈ ਤਾਂ ਬਣਦੀ ਆ।
ਤਨਖਾਹ ਕਿੰਨੀ ਹੈ ਤੁਹਾਡੀ ਇੱਥੇ?
मेरी मेरी 7,000 रुपये तनख्वाह है जी।
ਹਾਂ, ਮਤਲਬ ਤੁਹਾਡੇ ਕੋਲ ਇੰਨੇ ਕੁ ਪੈਸੇ ਹੈਗੇ ਕਿ ਰਿਕਸ਼ੇ ਵਾਲੇ ਕਿਸੇ ਬਾਹਰ ਦੇ ਬੰਦੇ ਤੋਂ ਬੁਲਾ ਕੇ ਤੁਸੀਂ ਇੱਥੇ ਇਹ ਕੰਮ ਕਰਾਇਆ?
ना जी, वो तो देखो क्यों अभी 2 बजे संस्कार था ना, तब मैंने थोड़ी सी उससे सुबह निरंकारी फूल चुगने आए थे, मैंने 10:30 बजे सफाई करवाई है और फूल उसका उसमें है, इसका इसमें है जी।
ਨਹੀਂ, ਉਰੇ ਲੱਗੇ ਤੈਨੂੰ ਕਿੰਨਾ ਟਾਈਮ ਹੋ ਗਿਆ?
मैंने 2.5 साल हो लिया जी।
2.5 ਸਾਲ ਹੋ ਗਏ, ਤੈਨੂੰ ਇਹ ਨਹੀਂ ਪਤਾ ਉਰੇ ਦੇ ਸੰਸਕਾਰਾਂ ਦਾ?
पता है बाबू जी, पता है जी।
ਨਹੀਂ, ਆਲਰੇਡੀ ਆਪਣਾ ਜਿਹੜੇ ਕੁੰਡ ਨੇ, ਆਪਣਾ ਸ਼ਮਸ਼ਾਨ ਘਾਟ ਜਿਹੜੇ ਸੰਸਕਾਰ ਕਰਨ ਵਾਲੇ ਕੁੰਡ ਨੇ, ਉਹ ਤਾਂ ਖਾਲੀ ਪਏ ਨੇ, ਤੂੰ ਉਹਨਾਂ ਨੂੰ ਕਿਉਂ ਨਹੀਂ ਸੈੱਟ ਕੀਤਾ?
ਹੈਂ, ਤੇ ਸੰਸਕਾਰਾਂ ਦਾ ਨਹੀਂ ਪਤਾ ਵੀ ਉਰੇ ਵੀ ਕੀ ਕਿਸ ਤਰ੍ਹਾਂ ਕੀ ਕਰਨਾ? ਉਹ ਤਾਂ ਕੁੰਡ ਪਿਆ।
ਜਿਨ੍ਹਾਂ 'ਚ ਆਲਰੇਡੀ ਫੁੱਲ ਪਏ ਨੇ, ਸਾਰਾ ਕੁਝ ਪਿਆ, ਉਹਨਾਂ ਨੂੰ ਕਿਉਂ ਸਾਫ਼ ਕਰਿਆ ਤੂੰ?
ਤੈਨੂੰ ਇੰਨੀ ਗੱਲ ਦਾ ਪਤਾ ਨਹੀਂ?
ਜਿਹੜੇ ਖਾਲੀ ਪਏ ਨੇ ਉਹਨਾਂ ਨੂੰ ਕਿਉਂ ਨਹੀਂ ਸਾਫ਼ ਕੀਤਾ?
ਤੈਨੂੰ 2.5 ਸਾਲ ਹੋ ਲੱਗੇ ਨੂੰ। ਉਹ ਜਵਾਬ ਦੇ, ਤੈਨੂੰ 2.5 ਸਾਲ ਹੋ ਗਏ ਲੱਗੇ ਨੂੰ, ਤੈਨੂੰ ਇੰਨਾ ਨਹੀਂ ਪਤਾ ਵੀ ਯਾਰ ਜਿਹੜਾ
पता तो बाबू जी, पता तो सब कुछ है जी, लेकिन मेरा ये हाथ खोल के देख लो जी, लग रही हाथ।
ਇਹ ਤੇਰਾ ਕੋਈ ਜਵਾਬ ਨਹੀਂ ਬਣਦਾ। ਅਸੀਂ ਬਣਦੀ ਕਾਰਵਾਈ ਕਰਾਂਗੇ ਅਸੀਂ।
ਜੇ ਤੁਹਾਡੀ ਸਿਹਤ ਠੀਕ ਨਹੀਂ ਹੈ, ਤੁਸੀਂ ਛੁੱਟੀ ਲੈ ਲਓ,
ਹਾਂ
छुट्टी
ਕਿਸੇ ਹੋਰ ਤੋਂ ਕੰਮ ਕਰਾਉਂਗੇ ਇਹ ਜੇ
ਜਾਂ ਕਿਸੇ ਹੋਰ ਦੇ ਜਾ ਕੇ ਡਿਊਟੀ ਪੂਰੀ ਕਰੋ।
छुट्टी से बाबू जी, छुट्टी तो मिलती नहीं है ना इधर से।
ਤੁਸੀਂ ਇੱਥੇ ਰਹਿ ਜਾਓ ਜਾਂ ਕਿਸੇ ਹੋਰ ਨੂੰ ਲਾ ਦਿਓ ਨਾਲ ਖੜ ਕੇ, ਤੁਸੀਂ ਨਾਲ ਖੜ ਜਾਓ, ਕੋਈ ਗੱਲ, ਤੁਸੀਂ ਕੰਮ ਕਰਾ
ਤੁਸੀਂ ਉਹਨਾਂ ਦੀ ਭਾਵਨਾਵਾਂ ਨਾਲ ਖੇਡ ਰਹੇ ਹੋ।
मैं तो अकेला रहता हूँ जी, 24 घंटे अकेला ही रहता हूँ इधर।
ਲਓ ਕਿਸੇ ਹੋਰ ਤੇ।
ਅਸਰ ਤੁਹਾਡਾ ਜੀ
ਸਰ, ASA major Ram ji.
ਇਹ ਜਿਹੜੀ ਇਹ ਸ਼ਮਸ਼ਾਨ ਘਾਟ 'ਚ ਅੱਜ ਇਹ ਅਣਸੁਖਾਵੀਂ ਘਟਨਾ ਘਟੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੌਕੇ 'ਤੇ ਆਏ ਆ ਜੀ, ਮੌਕਾ 'ਤੇ ਇਹਨਾਂ ਦੇ ਬਿਆਨ ਸੁਣ ਲਿਆ, ਇਹਨਾਂ ਨੇ ਜੋ ਬਿਆਨ ਦਿੱਤੇ ਆ। ਬਾਕੀ ਇਹਨੂੰ ਅਸੀਂ ਫੜ ਕੇ ਥਾਣੇ ਲਿਜਾ ਰਹੇ ਆ। ਜੋ ਵੀ ਬਣਦੀ ਕਾਰਵਾਈ, ਮਹਿਕਮਾ ਨਾਲ ਕਾਰਵਾਈ ਆ, ਉਹ ਅਸੀਂ ਕਰ ਦਿੰਦੇ ਹਾਂ ਜੀ, ਅਮਲ 'ਚ ਲਿਆਂਦੀ ਜਾਏਗੀ।
ਜਿਹੜੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਸੀ, ਉਹਨਾਂ ਵੱਲੋਂ ਕਿਆ ਉਹ ਲਾਇਆ ਗਿਆ, ਦੋਸ਼ ਲਾਇਆ ਗਿਆ ਵੀ ਕਿਆ ਹੋਇਆ ਉਰੇ?
ਉਹ ਕਹਿੰਦੇ ਵੀ ਸਾਡੇ ਨਾ ਮਾਤਾ ਨੂੰ ਕੱਲ੍ਹ ਅਸੀਂ ਸੰਸਕਾਰ ਕੀਤਾ ਸੀ, ਵੀ ਅੱਜ ਉਹਦੇ ਫੁੱਲ ਚੁਗਣੇ ਸੀ ਕੱਲ੍ਹ ਨੂੰ, ਕੱਲ੍ਹ ਫੁੱਲ ਚੁਗਣੇ ਸੀ ਅਤੇ ਅੱਜ ਜਦੋਂ ਦੇਖਣ ਆਏ ਉਰੇ ਅਤੇ ਅੱਜ ਕੁਛ ਵੀ ਨਹੀਂ ਸੀ ਉਰੇ। ਇਹਨੇ ਸਾਰਾ ਕੁਝ ਇਕੱਠਾ ਕਰਕੇ ਪਤਾ ਨਹੀਂ ਕਿਹਨੂੰ ਚੁਕਾਤਾ।
ਤੁਸੀਂ ਇੱਥੇ ਦੀ ਮੈਨੇਜਮੈਂਟ ਨਾਲ ਕੋਈ ਗੱਲ ਕੀਤੀ ਹੈ ਹੁਣ ਤੱਕ?
ਨਹੀਂ ਸਰ, ਹਲੇ ਤੱਕ ਨਹੀਂ ਗੱਲ ਕੀਤੀ, ਹਲੇ ਮੌਕੇ 'ਤੇ ਆਏ ਹੀ ਆ, ਬਾਕੀ ਜਸਟ ਇਹਨਾਂ ਹੀ ਗੱਲ ਕੀਤੀ ਆ।
ਉਹਨਾਂ ਨੂੰ ਵੀ ਬੁਲਾਇਆ ਜਾਏਗਾ ਥਾਣੇ?
ਉਹਨਾਂ ਨੂੰ ਬੁਲਾਵਾਂਗੇ ਥਾਣੇ ਜੀ, ਸਭ ਨੂੰ ਬੁਲਾਵਾਂਗੇ ਸਰ।
ਦੇਖੋ, 38 40 ਸਾਲ ਮੈਨੂੰ ਰਾਜਨੀਤੀ ਕਰਦਿਆਂ ਨੂੰ ਵੀ ਹੋ ਗਏ। ਪਿੰਡਾਂ 'ਚੋਂ ਆਏ ਹਾਂ, ਸ਼ਹਿਰਾਂ ਦੇ ਵਿੱਚ ਆਏ ਹਾਂ, ਇਹ ਰਾਜਪੁਰੇ ਦੇ ਵਿੱਚ ਵੀ MLA ਆਉਂਦੇ ਗਏ ਆ, ਜਾਂਦੇ ਗਏ ਆ।
ਪਰ ਅਜਿਹੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਵਿੱਚ ਅਸੀਂ ਕਦੇ ਦਖਲਅੰਦਾਜ਼ੀ ਨਹੀਂ ਸੀ ਦੇਖੀ। ਇਹ ਪਹਿਲੀ ਵਾਰੀ ਹੋਇਆ ਇਹ ਜਿਹੜਾ ਬਦਲਾਅ ਜਿਹੜਾ ਆਇਆ ਇਹ। ਮੈਂ ਸਹੀ ਮਾਇਨਿਆਂ 'ਚ ਕਹਿ ਸਕਦਾ ਵਾਕਈ ਮਤਲਬ ਕਹਿੰਦਾ ਵੀ ਇਹਨੂੰ ਬਦਲਾਅ ਹੀ ਹੈ ਇਹ, ਕਿਉਂਕਿ ਪਹਿਲਾਂ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ ਇਹੀਆਂ ਜਿਹੀਆਂ ਗੱਲਾਂ ਕਿ ਸ਼ਮਸ਼ਾਨ ਘਾਟ ਦੇ ਪਹਿਲੀ ਕਮੇਟੀ ਸੀ ਉਰੇ, ਕੋਈ ਮਿਸਟਰ ਅਰੋੜਾ ਹੁੰਦੇ ਸੀ, ਬਹੁਤ ਵਧੀਆ ਬੰਦੇ ਸੀ, ਬੈਂਕ ਤੋਂ ਰਿਟਾਇਰ ਆਫੀਸਰ, ਓਪੀ ਅਰੋੜਾ ਜੀ ਬੈਂਕ ਚੋਂ ਰਿਟਾਇਰ ਹੋਏ ਆ।
ਓਪੀ ਅਰੋੜਾ ਜੀ।
ਉਹਨਾਂ ਦੇ ਨਾਲ ਜਿਹੜੇ ਬਾਕੀ ਵੀ ਸਹਿਯੋਗੀ ਸੀ, ਉਹਨਾਂ ਨੇ ਬੜਾ ਮੇਨਟੇਨ ਕੀਤਾ, ਬਹੁਤ ਮਤਲਬ ਕਿ ਤਰੀਕੇ ਦੇ ਨਾਲ। ਉਹ ਨਾਲ ਸਾਡਾ ਬਿਰਧ ਆਸ਼ਰਮ ਆ, ਉਹ ਵੀ ਸਾਰਾ ਮਤਲਬ ਕਹਿਣ ਦਾ ਵੀ ਬੜੀ ਅੱਛੀ ਮੈਨੇਜਮੈਂਟ ਉਹ ਚਲਾਉਂਦੇ ਸੀਗੇ। ਸਾਡੀ ਵੀ ਜਦੋਂ ਕਦੇ ਉਹਨਾਂ ਨੇ ਡਿਊਟੀ ਲਾਈ ਆ, ਅਸੀਂ ਕਦੇ ਮਤਲਬ ਕਿ ਪਿੱਛੇ ਨਹੀਂ ਹਟੇ। ਅਸੀਂ, ਮੇਰੀ ਪੂਰੀ ਟੀਮ, ਅਸੀਂ ਰਲ ਕੇ ਉਹ ਉਹਨਾਂ ਨੂੰ ਸਪੋਰਟ ਉਹ ਕਰਦੇ ਰਹਿੰਦੇ ਸੀਗੇ। ਉਹ ਤੋਂ ਬਾਅਦ ਇਹੀ ਜਿਹੜੇ ਉਰੇ ਅੱਜ ਰਾਜਨੀਤਿਕ ਸੱਤਾ 'ਤੇ ਕਾਬਜ਼ ਆ ਜਿਹੜੇ ਬੰਦੇ, ਇਹਨਾਂ ਨੇ ਉਹਨਾਂ ਨੂੰ ਬਦਲ ਕੇ, ਪਤਾ ਨਹੀਂ ਉਹਨਾਂ ਦਾ ਕੀ ਇੰਟਰਸਟ ਸੀਗਾ, ਬਦਲ ਕੇ ਕੋਈ ਨਵੀਂ ਹੋਰ ਕਮੇਟੀ ਬਣਾਤੀ। ਉਹ ਕਮੇਟੀ ਬਦਲਾਤੀ ਤਾਂ ਉਹਨਾਂ ਤੋਂ ਬੜੀ ਡਿਸਟਰਬੈਂਸ ਜਿਹੀ ਰਹੀ। ਪਰ ਹੁਣ ਉਹਨਾਂ ਨੂੰ ਬਦਲ ਕੇ ਫੇਰ ਕੋਈ ਬੰਦਾ ਹੋਰ ਲਾਤਾ। ਉਹ ਬੰਦਾ ਜਿਹੜਾ ਲਾਇਆ, ਮੈਨੂੰ ਪਤਾ ਲੱਗਿਆ ਕਿ ਬਾਹਰੋਂ ਆ ਉਹ, ਤੇ ਉਹਨੂੰ ਇੱਥੇ ਲਾਤਾ। ਹੁਣ ਤੁਸੀਂ ਇਹ ਦੇਖੋ ਵੀ ਪਿਛਲੇ ਮੈਂ ਲਗਭਗ ਕੋਈ 10-15 ਦਿਨਾਂ ਤੋਂ ਮੈਂ ਦੇਖ ਰਿਹਾ ਹੈਗਾ, ਅਸੀਂ ਆਮ ਸੰਸਕਾਰ ਕੱਲ੍ਹ ਵੀ ਹੋ ਕੇ ਗਏ ਹਾਂ। ਅਸੀਂ ਇੱਥੇ ਸਾਡੇ ਪਵਨ ਮਖੇਜਾ ਜੀ ਹੈਗੇ ਆ, ਉਹਨਾਂ ਦੇ ਮਾਤਾ ਜੀ ਦਾ ਡੈਥ ਹੋ ਗਈ ਸੀ, ਉੱਥੇ ਸੰਸਕਾਰ 'ਤੇ ਅਸੀਂ ਆਏ ਆ। ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਸੀਗੇ ਤੇ ਉੱਥੇ ਅਸੀਂ ਦੇਖਿਆ ਤੇ ਲੱਕੜਾਂ ਆਮ ਕਰਕੇ ਸਾਡਾ ਉਰੇ ਵਪਾਰੀ ਹੈ ਇਹ ਸ਼ਹਿਰ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਵੀ ਚਲੋ ਸੰਸਕਾਰ ਤੋਂ ਬਾਅਦ ਅਸੀਂ ਆਪਣੇ ਦੁਕਾਨ 'ਤੇ ਜਾ ਕੇ ਬੈਠੀਏ, ਆਪਣਾ ਕਰੀਏ। 2.5-2.5, 3-3 ਘੰਟੇ ਮਤਲਬ ਕਿ ਸੰਸਕਾਰ 'ਤੇ ਲੱਗ ਜਾਂਦੇ ਆ ਗਿੱਲੀਆਂ ਲੱਕੜਾਂ। ਮੈਂ ਕੱਲ੍ਹ ਉਰੇ ਜਿਹੜੇ ਬੰਦੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕਾਰਨ ਕੀ ਹੈਗਾ? ਕਹਿੰਦੇ ਵੀ ਸਾਨੂੰ ਇਹ ਪ੍ਰੈਸ਼ਰ ਆ ਕਿ ਫਲਾਣੀ ਥਾਂ ਤੋਂ ਲੱਕੜ ਲਿਆ ਕਰੋ, ਫਲਾਣੀ ਥਾਂ ਤੋਂ ਲੱਕੜ ਲਿਆ ਕਰੋ। ਉਹ ਹੱਦ ਹੋ ਗਈ, ਅਸੀਂ ਇੱਥੇ ਤੱਕ ਡਿੱਗ ਗਏ ਕਿ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਲੱਕੜਾਂ ਨੇ ਉਹ ਵੀ ਕਿਸੇ ਦੀ ਸਿਫਾਰਸ਼ ਦੇ ਨਾਲ ਆਉਣਗੀਆਂ ਉਹ। It is the duty of the management, ਜਿਹੜੇ ਬੰਦੇ ਸੋਸ਼ਲ ਵਰਕ ਕਰਦੇ ਹੈਗੇ ਆ, ਸਾਨੂੰ ਤਾਂ ਸਪੋਰਟ ਕਰਨਾ ਚਾਹੀਦਾ, ਅਸੀਂ ਇੰਟਰਵੀਨ ਕਰ ਰਹੇ ਹੈਗੇ ਆ। ਸੋ ਇਹ ਬਹੁਤ ਮੰਦਭਾਗਾ ਹੋਇਆ ਸ਼ਹਿਰ ਦੇ ਲਈ, ਬਦਸ਼ਗਨੀ ਗੱਲ ਆ ਇਹ, ਮੈਂ ਤੁਹਾਨੂੰ ਦੱਸਾਂ, ਬਦਸ਼ਗਨੀ ਗੱਲ ਆ ਇਹ ਜਿਹੜੀ ਇਹ ਅੱਜ ਵਾਪਰੀ ਹੈਗੀ ਆ। ਹੁਣ ਆਹ ਦੇਖੋ ਤੁਸੀਂ, ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਕੱਲ੍ਹ ਫੁੱਲ ਚੁਗਣੇ ਆ, ਸਾਰਿਆਂ ਨੂੰ ਇਹਨਾਂ ਨੇ ਸੁਨੇਹੇ ਲਾਏ ਆ ਕਿ ਸਵੇਰੇ 9 ਵਜੇ ਤੁਸੀਂ ਆ ਜਾਓ। ਉੱਥੇ ਫੁੱਲ ਹੈ ਹੀ ਨਹੀਂ, ਦੱਸੋ, ਫੁੱਲ ਚੋਰੀ ਹੋ ਗਏ ਜਿਨ੍ਹਾਂ ਨੇ ਕੱਲ੍ਹ ਸੰਸਕਾਰ ਕਰਕੇ ਗਏ ਆ, 2 ਦਿਨ ਪਹਿਲਾਂ ਸੰਸਕਾਰ ਕਰਕੇ ਗਏ ਆ। ਹੁਣ ਤੁਸੀਂ ਇਹ ਦੱਸੋ ਵੀ ਕੀ ਮਤਲਬ ਕਿ ਜਿਹੜਾ ਹੈਗਾ ਬਦਸ਼ਗਨੀ ਨਹੀਂ ਹੈਗੀ ਇਹ? ਉਹਨਾਂ ਨੇ ਆਉਣਾ ਤੇ ਕੀ ਕਹਿਣਗੇ ਕਿ ਸਾਡਾ ਜਿਹੜੇ ਹੈਗੇ ਜੀ, ਸਾਡੀ ਮਾਤਾ ਦੇ ਆ, ਸਾਡੇ ਕਿਸੇ ਦੇ ਬਜ਼ੁਰਗ ਦੇ ਸਾਡੇ ਜਿਹੜੇ ਫੁੱਲ ਆ ਉਹ ਚੋਰੀ ਹੋ ਗਏ ਉਹ।
ਮੈਂ ਇਹ ਕਹਿਣਾ ਵੀ ਪੂਰੇ ਸ਼ਹਿਰ ਨਿਵਾਸੀਆਂ ਲਈ ਇੱਕ ਕਲੰਕ ਆ ਇਹ, ਕਲੰਕ ਆ ਇਹ। ਮੈਂ ਤੁਹਾਨੂੰ ਦੱਸ ਸਕਦਾ ਕਿ ਜਿਹੜਾ ਇਹ ਲੱਗਿਆ ਸਾਡੇ ਮੱਥੇ ਦੇ ਉੱਤੇ। ਸੋ ਮੈਂ ਇੰਨਾ ਕੁ ਜ਼ਰੂਰ ਕਹਾਂਗਾ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਜੇ ਤੁਸੀਂ ਹਾਲੇ ਵੀ ਨਾ ਉੱਠੇ, ਇਹ ਉਹ ਸ਼ਹਿਰ ਆ ਜਿੱਥੇ ਸਾਰੇ ਭੈਣ ਭਰਾ ਰਲ ਮਿਲ ਕੇ ਰਹਿੰਦੇ ਹੈਗੇ ਆ। ਇਹ ਉਹ ਸ਼ਹਿਰ ਆ ਜਿੱਥੇ ਲੋਕ ਆਪਣੀਆਂ ਜੇਬਾਂ ਦੇ ਵਿੱਚੋਂ ਸੇਵਾ ਦੇ ਵਿੱਚ ਦਾਨ ਪਾਉਂਦੇ ਆ। ਤੁਸੀਂ ਹਰ ਥਾਂ ਦੇ ਉੱਤੇ ਅਜਿਹੀ ਨੀਅਤ ਨਾ ਰੱਖੋ ਕਿ ਅਸੀਂ ਇੱਥੋਂ ਵੀ ਪੈਸਾ ਕਮਾਉਣਾ, ਇੱਥੋਂ ਵੀ ਪੈਸਾ ਕਮਾਉਣਾ। ਇਨਸਾਨ ਨੇ ਜਾਣਾ, ਬੜੇ ਬੜੇ ਚਲੇ ਗਏ, ਖਾਲੀ ਹੱਥ ਜਾਣਾ ਉਰੇ, ਮੈਂ ਤੁਹਾਨੂੰ ਦੱਸਾਂ। ਔਰ ਤੁਹਾਡੇ ਕਰਮਾਂ ਦੀ ਸਜ਼ਾ ਤੁਹਾਨੂੰ ਇੱਥੇ ਹੀ ਮਿਲਣੀ ਹੈ। ਮੈਨੂੰ ਤਾਂ ਰੋਣਾ ਆ ਰਿਹਾ ਅੱਜ ਇੱਥੇ ਖੜ੍ਹ ਕੇ, ਮੈਂ ਤੁਹਾਨੂੰ ਸੱਚੀ ਦੱਸ ਰਿਹਾ ਹੈਗਾ ਕਿ ਅਸੀਂ ਇੰਨੇ ਜ਼ਿਆਦਾ ਮਤਲਬ ਕਹਿਣ ਦਾ ਵੀ ਇੱਥੇ ਤੱਕ ਸਾਡਾ ਮਤਲਬ ਕਿ ਜਿਹੜਾ ਹੈਗਾ ਉਹ ਚਲੇ ਗਏ ਕਿ ਅਸੀਂ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਅਸੀਂ ਛੱਡ ਰਹੇ ਹੈਗੇ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਚਲੋ ਤੁਸੀਂ ਇਹਦੇ ਵਿੱਚ ਸਾਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਲੋੜ ਆ, ਸਾਨੂੰ ਆਪਣਾ ਅੱਗਾ ਸੋਚਣ ਦੀ ਲੋੜ ਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ ਨੂੰ ਕਹਾਂਗਾ ਕਿ ਆਓ, ਮਿਲੋ, ਬੈਠੋ, ਮਿਲ ਬੈਠ ਕੇ ਮਤਲਬ ਕਹਿਣ ਦਾ ਵੀ ਆਪਾਂ ਆਪਣੀਆਂ ਇਹਨਾਂ ਸੰਸਥਾਵਾਂ ਦੀ ਰਾਖੀ ਕਰੀਏ। ਅੱਜ ਤਾਂ ਹਾਲਾਤ ਇਹ ਬਣ ਗਏ, ਉਰੇ ਜਿਉਂਦਿਆਂ ਦੀ ਸੁਰੱਖਿਆ ਤਾਂ ਹੈ ਨਹੀਂ, ਦਾ ਤਾਂ ਕੋਈ ਗਰੰਟੀ ਨਹੀਂ, ਮਰੇ ਹੋਇਆਂ ਦੀ ਵੀ ਦੇਖੋ ਤੁਸੀਂ ਨਹੀਂ ਹੈਗੀ। ਕਿੱਦਾਂ ਦੇ ਮਤਲਬ ਕਹਿਣ ਦਾ ਸੁਨੇਹਾ ਜਿਹੜਾ ਹੈਗਾ ਇਹ ਸਾਡਾ ਜਾ ਰਿਹਾ। ਪਰ ਮੈਂ ਫਿਰ ਆਪਣੇ ਵੱਲੋਂ ਬੇਨਤੀ ਕਰਾਂਗਾ ਸ਼ਹਿਰ ਨਿਵਾਸੀਆਂ ਨੂੰ, ਆਪਣਾ ਆਪਣਾ ਸ਼ਹਿਰ ਆ, ਆਪਾਂ ਇਸ ਸ਼ਹਿਰ ਨੂੰ ਬੜੇ ਅੱਗੇ ਲੈ ਕੇ ਗਏ ਆ ਸੁੱਖ ਸ਼ਾਂਤੀ ਦੇ ਨਾਲ। ਅਸੀਂ ਤਾਂ ਕੋਵਿਡ ਦੇ ਵਿੱਚ ਆਪ ਨਾਲ ਖੜ੍ਹ ਖੜ੍ਹ ਕੇ ਸੰਸਕਾਰ ਕਰਾਉਂਦੇ ਰਹੇ ਹਾਂ, ਜਿੰਨੇ ਵੀ ਸੰਸਥਾਵਾਂ ਦੇ ਜਿਹੜੇ ਹੈੱਡ ਸੀ ਸਾਡੇ ਇਹ। ਤੁਸੀਂ ਇਹ ਦੇਖੋ, ਤੁਸੀਂ ਅੱਜ ਸਾਡੇ ਬਜ਼ੁਰਗਾਂ ਦੇ, ਭੈਣ ਭਰਾਵਾਂ ਦੇ ਉਹ ਫੁੱਲ ਚੋਰੀ ਹੋ ਗਏ। ਸੋ ਇਹ ਬੜੀ ਮੰਦਭਾਗੀ ਜਿਹੜੀ ਇਹ ਸਾਡੇ ਜਿਹੜੀ ਉਰੇ ਘਟਨਾ ਮੈਂ ਕਹਿੰਦਾ ਵੀ ਇਹ ਵਾਪਰੀ ਹੈ, ਮੈਨੇ ਨਹੀਂ ਅੱਜ ਤੱਕ ਕਦੇ ਕਿਤੇ ਸੁਣਿਆ ਹੈਗਾ, ਕਦੇ ਨਹੀਂ ਸੁਣਿਆ ਆਪਣੀ ਲਾਈਫ ਦੇ ਵਿੱਚ, ਅੱਜ ਅੱਖੀਂ ਦੇਖ ਲਿਆ ਐਸਾ ਕੁਛ। ਮਤਲਬ ਕਿ ਅਸੀਂ ਹੋ ਸਕਦਾ ਕਿ ਅਸੀਂ ਜਿਹੜਾ ਹੈਗਾ ਇਹ ਗੱਲਾਂ ਦੇਖਣੀਆਂ ਸੀਗੀਆਂ ਅਸੀਂ। ਤੇ ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਪਤਾ ਜੀ ਇਹ ਬਦਲਾਵ ਐਂ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਤੁਸੀਂ ਦੇਖੋ ਵੀ ਆਹ ਇਹੀ ਇਹਨਾਂ ਚੀਜ਼ਾਂ ਨੂੰ ਬਦਲਾਵ ਕਹਿੰਦੇ ਹੈਗੇ ਆ। ਸੋ ਮੈਂ ਸਾਰਿਆਂ ਨੂੰ ਕਹਾਂਗਾ ਕਿ ਉੱਠੋ, ਉੱਠ ਕੇ ਆਪਣੇ ਸ਼ਹਿਰ ਨੂੰ, ਆਪਣੀਆਂ ਸੰਸਥਾਵਾਂ ਨੂੰ ਆਪਾਂ ਰਲ ਮਿਲ ਕੇ ਬਚਾਈਏ, ਤਾਂ ਹੀ ਜਿਹੜਾ ਸਾਡੇ ਸ਼ਹਿਰ ਦਾ ਜਿਹੜਾ ਕੁਛ ਭਲਾ ਹੋਏਗਾ।
ਜਿਸ ਤਰੀਕੇ ਨਾਲ ਤੁਸੀਂ ਪਰਿਵਾਰ ਦੀਆਂ ਗੱਲਾਂ ਸੁਣੀਆਂ, ਕਿੰਨਾ ਦੁੱਖ ਉਹਨਾਂ ਨੂੰ ਹੋਇਆ ਹੋਣਾ ਜਦ ਪਹਿਲਾਂ ਹੀ ਉਹ ਦੁਖੀ ਘਰ ਬੈਠੇ ਆਪਣੀ ਮਾਤਾ ਦਾ ਸ਼ੋਕ ਮਨਾ ਰਹੇ ਹੈਗੇ ਤੇ ਜਦ ਉਹ ਇੱਥੇ ਆਏ ਤੇ ਉਹਨਾਂ ਨੇ ਹਾਲਾਤ ਦੇਖੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਸਫਾਈ ਕੀਤੀ ਗਈ ਹੈ। ਕਾਰਨ ਹਾਲੇ ਤੱਕ ਸਮਝ ਨਹੀਂ ਆ ਰਿਹਾ, ਕਿਉਂਕਿ ਪਰਿਵਾਰ ਨੇ ਇਹ ਕਿਹਾ ਹੈ ਕਿ ਜਿਹੜਾ ਇੱਥੇ ਮਾਲੀ ਲੱਗਿਆ ਹੋਇਆ ਹੈ, ਉਹ ਕੱਲ੍ਹ ਵੀ ਦਾਰੂ ਨਾਲ ਰੱਜਿਆ ਹੋਇਆ ਸੀ ਤੇ ਅੱਜ ਵੀ ਦਾਰੂ ਨਾਲ ਰੱਜਿਆ ਹੋਇਆ ਹੈ। ਪਵਨ ਮੁਖੇਜਾ ਜੀ ਜਿਹੜੇ ਸੀਨੀਅਰ ਪੱਤਰਕਾਰ ਹੈ, ਉਹਨਾਂ ਦੀ ਮਾਤਾ ਜੀ ਦੀ ਇੱਥੇ ਸੰਸਕਾਰ ਕੀਤਾ ਗਿਆ ਤੇ ਦੂਜੇ ਪਾਸੇ ਇਹ ਜਿਹੜੀ ਸਿੱਖ ਫੈਮਿਲੀ ਹੈ, ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ।
ਮਾਲੀ ਦੇ ਕਹਿਣ ਦੇ ਮੁਤਾਬਿਕ ਉਹਨੇ ਅੱਜ ਸਵੇਰੇ ਕਿਸੇ ਰਿਕਸ਼ੇ ਵਾਲੇ ਤੋਂ ਇੱਥੇ ਦੀ ਸਫਾਈ ਕਰਾਈ ਸੀ, ਜਿਹੜਾ ਇਹਨਾਂ ਚੀਜ਼ਾਂ ਤੋਂ ਅਣਜਾਣ ਹੈ, ਪਰ ਮਾਲੀ ਨੂੰ ਤਾਂ ਸਾਰਾ ਕੁਝ ਪਤਾ ਸੀਗਾ ਕਿ ਇਹੋ ਜਿਹਾ ਕਰਨਾ ਕਿੰਨੀ ਵੱਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਇਹਨੂੰ ਵੀ ਆਪਾਂ ਬੇਅਦਬੀ ਦਾ ਨਾਮ ਲੈ ਸਕਦੇ ਹਾਂ। ਜਦ ਰਿਕਸ਼ੇ ਵਾਲੇ ਨੇ ਦੱਸਿਆ ਕਿ ਉਹਨੇ ਜਿਹੜੀ ਸਿੱਖ ਫੈਮਿਲੀ ਹੈ, ਸਿੱਖ ਫੈਮਿਲੀ ਦਾ ਜਿਹੜਾ ਇੱਥੇ ਫੁੱਲ ਹੁੰਦੇ ਆ, ਜਿਹੜੇ ਫੁੱਲ ਨੂੰ ਚੱਕ ਕੇ ਜਿੱਥੇ ਲਵਾਰਿਸ ਲਾਸ਼ਾਂ ਨੂੰ ਫੂਕਿਆ ਜਾਂਦਾ ਹੈ, ਉਹਦੇ ਅੰਦਰ ਸੁੱਟ ਦਿੱਤਾ ਗਿਆ। ਹਲੇ ਵੀ ਜਿਹੜੀ ਅੱਗ ਹੈਗੀ ਉਹ ਇੱਥੇ ਲੱਗੀ ਵੀ ਹੈ, ਸੰਸਕਾਰ ਹਲੇ ਪੂਰਾ ਹੋਇਆ ਨਹੀਂ ਹੈ ਇੱਥੇ। ਤੇ ਉਸ ਤੋਂ ਬਾਅਦ ਤੁਸੀਂ ਸਮਝ ਸਕਦੇ ਹੋ ਕਿ ਹੁਣ ਜਿਹੜਾ ਆਖਰੀ ਰੀਤੀ ਰਿਵਾਜ ਹੁੰਦੇ ਆ, ਜਦ ਆਪਾਂ ਆਪਣੇ ਪੂਰਵਜ ਹੁੰਦੇ ਆ ਜਿਹੜੇ, ਉਹਨਾਂ ਨੂੰ ਅਸੀਂ ਆਖਰੀ ਇਹ ਜਿਹੜਾ ਆਖਰੀ ਦਰਬਾਰ ਹੈਗਾ ਤੇ ਉੱਥੇ ਇਸ ਤੋਂ ਬਾਅਦ ਜਿਹੜੀ ਰੀਤੀ ਰਿਵਾਜ ਕਰਨੇ ਹੁੰਦੇ ਆ, ਹੁਣ ਇਹਨਾਂ ਤੇ ਕਿਆ ਬੀਤ ਰਹੀ ਹੈ, ਉਹ ਕਿਸ ਤਰੀਕੇ ਦੇ ਨਾਲ ਆਪਣੇ ਫੁੱਲ ਚੁੱਗਣਗੇ, ਇੱਧਰੋਂ ਫੁੱਲ ਚੁੱਗਣਗੇ ਜਾਂ ਲਵਾਰਿਸ ਜਿਹੜੀ ਲਾਸ਼ਾਂ ਫੂਕੀਆਂ ਜਾਂਦੀ ਹੈ ਉੱਥੋਂ ਫੁੱਲ ਚੁੱਕਣਗੇ, ਉਹਨਾਂ ਤੇ ਕਿਆ ਬੀਤ ਰਹੀ ਹੋਣੀ, ਇਹ ਕਮੈਂਟਾਂ ਰਾਹੀਂ ਤੁਸੀਂ ਦੱਸੋ। ਤੇ ਮੈਨੇਜਮੈਂਟ ਬਾਰੇ ਤੁਸੀਂ ਕਿਆ ਕਹੋਗੇ? ਕਿਉਂਕਿ ਜਦ ਵੀ ਮੈਨੇਜਮੈਂਟ ਚੁਣੀ ਜਾਂਦੀ ਹੈ ਤਾਂ ਬੜੇ ਰੋਲਾ ਪੈਂਦਾ ਹੈ ਕਿ ਇਹਨੂੰ ਪ੍ਰਧਾਨ ਬਣਾਉਣਾ, ਇਹਨੂੰ ਪ੍ਰਧਾਨ ਬਣਾਉਣਾ। ਹੁਣ ਪ੍ਰਧਾਨ ਜੀ ਕਿੱਥੇ ਹੈ ਜਦ ਇੰਨੀ ਵੱਡੀ ਘਟਨਾ ਘਟ ਗਈ ਹੈ? ਕੈਮਰਾਮੈਨ ਅਨਮੋਲ ਦੇ ਨਾਲ ਪ੍ਰਦੀਪ ਚੌਧਰੀ, ਐਕਸ਼ਨ ਪੰਜਾਬ ਵੈਬ ਨਿਊਜ਼ ਚੈਨਲ, ਰਾਜਪੁਰਾ।